ਵੈਸੇ ਭਾਰਤ ਦਾ ਇਹ ਆ ਗਿਆ ਹੋਇਆ ਅੱਜ ਵੀ ਅਸੀਂ ਸਹਿਯੋਗ ਕਰ ਰਹੇ ਹੈਗੇ ਆ, ਪਰ ਵਾਸ਼ਿੰਗਟਨ ਪੋਸਟ ਨੇ ਬਹੁਤ ਹੀ ਗੰਭੀਰ ਸਟੋਰੀ ਆ ਪਿਛਲੇ ਦਿਨੀ ਕੱਢੀ ਹੈਗੀ ਆ।
ਹੂੰ
ਲੰਡਨ ਤੋਂ ਜਿਹੜੇ ਉਹਨਾਂ ਦੇ ਸੀਨੀਅਰ ਜਰਨਲਿਸਟ ਨੇ, ਉਹਨਾਂ ਨੇ ਦੋ ਤਿੰਨ ਜਰਨਲਿਸਟਾਂ ਨਾਲ ਹੋਰ ਮਿਲ ਕੇ, ਮੈਂ ਉਹਨਾਂ ਦੀ ਇੰਟਰਵਿਊ ਵੀ ਸੁਣ ਰਿਹਾ ਸੀ, ਉਹ ਕਹਿੰਦਾ ਵੀ ਅਸੀਂ ਸੀ ਆਈ ਏ ਦੇ ਤੇ ਹੋਰ ਅਮਰੀਕਨ ਇੰਟੈਲੀਜੈਂਸ ਦੇ ਸਾਰੇ ਅਫਸਰਾਂ ਨਾਲ ਗੱਲ ਕੀਤੀ ਹੈਗੀ ਆ।
ਹੂੰ
ਉਹ ਤੋਂ ਬਾਅਦ ਇੰਡੀਆ ਵਿੱਚ ਸਾਡੇ ਜਿੰਨੇ ਵੀ ਸੋਰਸਸ ਆ, ਉਹਨਾਂ ਨਾਲ ਗੱਲਬਾਤ ਕਰਕੇ ਇਹ ਜਿਹੜੀ ਸਾਰੀ ਆ ਸਟੋਰੀ ਆ ਬ੍ਰੇਕ ਡਾਊਨ ਕਰੀ ਆ।
ਹੂੰ
ਔਰ ਉਹਨਾਂ ਨੇ ਬਕਾਇਦਾ ਜਿਹੜਾ ਮੇਰੇ ਖਿਆਲ ਸੀ ਸੀ ਵਨ ਦਾ ਨਾਮ ਮਿਸਟਰ ਯਾਦਵ ਹੈ ਕੋਈ ਆਫੀਸਰ, ਉਹ ਭਾਰਤ ਦੀ ਇੰਟੈਲੀਜੈਂਸ ਦਾ ਸੀਨੀਅਰ ਆਫੀਸਰ ਆ, ਉਹ ਉਹਦਾ ਨਾਂ ਉਜਾਗਰ ਕਰਿਆ।
ਹੂੰ
ਔਰ ਉਹਨਾਂ ਨੇ ਕਿਹਾ ਵੀ ਸਾਮੰਤ ਗੋਇਲ ਜਿਹੜੇ ਰਿਸਰਚ ਐਂਡ ਐਨਾਲਿਸਿਸ ਵਿੰਗ ਦੇ ਚੀਫ ਹੈ, ਵੀ ਉਹਨਾਂ ਦੀ ਸਹਿਮਤੀ ਨਾਲ ਆ ਜਿਹੜਾ ਇਹ ਸਾਰਾ ਕਤਲੋਗਾਰਤ ਆ ਜਿਹੜੀ ਹੋਈ ਹੈਗੀ ਆ।
ਹੂੰ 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 ਹੂੰ
ਸੋ ਉਹਨਾਂ ਨੇ ਇਹ ਵਿਚਾਰ ਪ੍ਰਗਟ ਕਰਿਆ ਵੀ ਇਕੱਲੇ ਸਾਮੰਤ ਗੋਇਲ ਤੱਕ ਇਹ ਗੱਲ ਨਹੀਂ ਹੈਗੀ, ਇਹ ਗੱਲ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ ਤੇ ਪ੍ਰਧਾਨ ਮੰਤਰੀ ਆਫਿਸ ਤੱਕ, it means ਪ੍ਰਧਾਨ ਮੰਤਰੀ ਨੂੰ ਵੀ ਪਤਾ ਹੈ ਇਸ ਗੱਲ ਦਾ।
ਹੂੰ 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 ਹੂੰ।
ਉਹਨਾਂ ਨੇ ਇਹ ਸਟੋਰੀ ਹੈ ਬ੍ਰੇਕ ਕਰੀ ਆ। ਸੋ ਇਹਦੇ ਨਾਲ।